ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਜਿਹੜੇ ਬੀਜਾਂ ਬਾਰੇ, ਖਾਸ ਤੌਰ 'ਤੇ ਕਿਸਮਾਂ ਬਾਰੇ ਜਿਹੜੇ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਸੀਗੇ, ਅਤੇ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਕੋਸ਼ਿਸ਼ ਕਰੋ ਕਿ ਆਪਾਂ ਜਿਹੜੀ ਹੈਗੀ ਆ ਆਪਦੇ ਏਰੀਏ ਦੇ ਹਿਸਾਬ ਨਾਲ ਜਾਂ ਤੁਸੀਂ ਜਿਹੜੀ ਵੀ ਬਾਸਮਤੀ ਜਾਂ ਝੋਨੇ ਦੀ ਕਿਸਮ ਦੀ PR ਕਿਸਮ ਦੀ ਚੋਣ ਕਰਨੀ ਹੈ, ਆਪਦੀ ਤੁਸੀਂ ਜ਼ਮੀਨ ਦੇ ਹਿਸਾਬ ਨਾਲ ਜਾਂ ਏਰੀਏ ਦੇ ਹਿਸਾਬ ਨਾਲ ਜਾਂ ਪਾਣੀ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਕਰ ਸਕਦੇ, ਘੱਟ ਸਮੇਂ ਵਾਲੀ ਜਾਂ ਦਰਮਿਆਨੇ ਸਮੇਂ ਵਾਲੀ, ਕਿਉਂਕਿ PR ਕਿਸਮਾਂ ਨੇ ਜਿਹੜੀਆਂ ਉਹ ਘੱਟ ਸਮਾਂ ਜਾਂ ਦਰਮਿਆਨਾ ਸਮਾਂ ਲੈਂਦੀਆਂ ਨੇ, ਜਾਂ ਫਿਰ ਜਿਹੜੀਆਂ ਬਾਸਮਤੀ ਕਿਸਮਾਂ ਨੇ, ਕਿਉਂਕਿ ਉਹਨਾਂ ਦੀ ਟਰਾਂਸਪਲਾਂਟਿੰਗ ਜੁਲਾਈ 'ਚ ਹੁੰਦੀ ਆ। ਅਤੇ Pusa-44 ਅਤੇ ਹਾਈਬ੍ਰਿਡ ਕਿਸਮਾਂ ਦੇ ਬੀਜ ਅਤੇ Pusa-44 ਦੇ ਬੀਜ ਦੀ ਵਿਕਰੀ ਅਤੇ ਬਿਜਾਈ 'ਤੇ ਬਿਲਕੁਲ ਜਿਹੜੀ ਹੈਗੀ ਹੈ ਪੂਰਨ ਪਾਬੰਦੀ ਲਾਈ ਗਈ ਹੈ। ਇਹ ਤੁਹਾਡੇ ਨਾਲ ਜਿਹੜੀ ਮੈਂ ਅਪਡੇਟ ਸਾਂਝੀ ਕਰ ਰਿਹਾ। ਇਹਦੇ ਵਿੱਚ ਮੁੱਖ ਕਾਰਨ ਜਿਹਦੇ ਕਰਕੇ ਇਹ ਲਾਈ ਗਈ ਹੈ, ਇੱਕ ਤਾਂ Pusa-44 ਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਜ਼ਿਆਦਾ ਸਮਾਂ ਲੈਂਦੀ ਹੈ, ਜ਼ਿਆਦਾ ਪਾਣੀ, ਪਰਾਲੀ ਜ਼ਿਆਦਾ ਹੁੰਦੀ ਹੈ। ਇੱਕ ਇਹਦੇ ਵਿੱਚ ਬਿਮਾਰੀ, ਕੀੜੇ ਮਕੌੜੇ ਜ਼ਿਆਦਾ ਲੱਗਦੇ ਆ, ਖਾਸ ਤੌਰ 'ਤੇ ਜਿਵੇਂ ਝੁਲਸ ਰੋਗ ਹੋ ਗਿਆ ਜਾਂ ਰਸ ਚੂਸਕ ਕੀੜੇ, ਜਿਹੜਾ ਕਾਲਾ ਤੇਲਾ ਆਪਾਂ ਕਹਿ ਦਿੰਦੇ ਹਾਂ, ਹੋਪਰ, ਉਹਦੇ ਕਰਕੇ ਕਿਸਾਨ ਦਾ ਖਰਚ ਵੱਧਦਾ, ਸਮਾਂ ਵੱਧ ਲੈਂਦੀ ਆ, ਖਰਚਾ ਵੱਧ ਗਿਆ, ਪਰਾਲੀ ਵੱਧ ਗਈ, ਤਾਂ ਉਹ ਪਰਾਲੀ ਜ਼ਿਆਦਾ ਹੁੰਦੀ ਆ ਤਾਂ ਉਹਨੂੰ ਸਾਂਭਣਾ ਵੀ ਜਿਹੜਾ ਉਹਦੀ ਸਾਂਭ ਸੰਭਾਲ ਵੀ ਔਖੀ ਆ। ਅਤੇ ਕੀਟਨਾਸ਼ਕਾਂ ਦੀ ਵਰਤੋਂ ਆਪਾਂ ਵੱਧ ਕਰਦੇ ਹਾਂ, ਪਾਣੀ ਦੀ ਵਰਤੋਂ ਵੱਧ ਕਰਦੇ ਹਾਂ, ਇਹਦੇ ਵਿੱਚ ਖਾਦ ਦੀ ਵਰਤੋਂ ਵੀ ਵੱਧ ਹੁੰਦੀ ਆ, ਤਾਂ ਉਹਦੇ ਕਰਕੇ ਤੁਹਾਨੂੰ ਪਤਾ ਕਿ ਮਿੱਟੀ, ਪਾਣੀ, ਹਵਾ ਦੇ ਵਿੱਚ ਵੀ ਪ੍ਰਦੂਸ਼ਣ ਦੀ ਸਮੱਸਿਆ ਆਉਂਦੀ। ਦੂਸਰੀ ਜਿਹੜੀ ਹਾਈਬ੍ਰਿਡ ਬੀਜਾਂ ਦੇ ਵਿਕਰੀ ਦੀ ਜਿਹੜੀ ਪਾਬੰਦੀ ਲਾਈ ਗਈ ਹੈ, ਉਹਦੇ ਵਿੱਚ ਮੁੱਖ ਕਾਰਨ ਆ ਜਿਹੜਾ ਕਿ ਹਾਈਬ੍ਰਿਡ ਬੀਜ ਇੱਕ ਤਾਂ ਮਹਿੰਗੇ ਮਿਲਦੇ ਆ, ਦੂਸਰਾ ਜਿਹੜਾ ਮੁੱਖ ਜਿਹੜਾ ਰੀਜ਼ਨ ਹੈਗਾ ਕਿ FCI ਦੇ ਜਿਹੜੇ ਮਾਪਦੰਡ ਨੇ ਉਹਦੇ ਮੁਤਾਬਕ ਇਹਨਾਂ 'ਚ ਟੋਟਾ ਜ਼ਿਆਦਾ ਆਉਂਦਾ, ਜਿਹਦੇ ਕਰਕੇ ਕਿਸਾਨਾਂ ਨੂੰ ਵਿਕਰੀ ਦੇ ਵਿੱਚ ਜਾਂ ਰੇਟ ਦੇ ਵਿੱਚ ਸਮੱਸਿਆ ਆਉਂਦੀ ਹੈ। ਇਹ ਦੋ ਮੁੱਖ ਕਾਰਨ ਆ ਜਿਨ੍ਹਾਂ ਦੇ ਵਿੱਚ ਜਿਹੜੀ ਮੁੱਖ ਤੌਰ 'ਤੇ ਪੰਜਾਬ ਸਰਕਾਰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪਾਬੰਦੀ ਲਾਈ ਗਈ ਇਹਨਾਂ ਦੀ ਬੀਜਾਂ ਦੀ ਵਿਕਰੀ ਅਤੇ ਬਿਜਾਈ 'ਤੇ। ਇਹਦੇ ਸੰਬੰਧੀ ਜਿਹੜੇ ਹੁਕਮ ਜਾਰੀ ਕੀਤੇ ਗਏ ਆ। ਇਹ ਜਿਹੜਾ ਜ਼ਰੂਰੀ ਅਪਡੇਟ ਸੀਗੀ, ਕਿਸਾਨ ਵੀਰਾਂ ਨਾਲ ਸਾਂਝੀ ਕਰਨੀ ਜ਼ਰੂਰੀ ਹੈ। ਅਤੇ ਤੁਸੀਂ ਕਿਹੜੀ ਕਿਸਮ ਦੀ ਚੋਣ ਕਰ ਰਹੇ ਹੋ? ਕਿਉਂਕਿ ਪਿਛਲੀ ਵਾਰ ਵੀ ਕਾਫੀ ਕਿਸਾਨ ਵੀਰਾਂ ਨੇ PR 131 ਦਾ ਬੀਜ ਵੀ ਰੱਖਿਆ, PR 126 ਦਾ, PR 114 ਦਾ ਬੀਜ ਇਸ ਵਾਰ ਵੀ ਕਿਸਾਨ ਵੀਰਾਂ ਨੇ ਕਾਫੀ ਖਰੀਦਿਆ। PR 121 ਹੈ, PR 122 ਹੈ, PR 128, 29, 30, 31, PR 132। PR 132 ਦਾ ਬੀਜ ਵੀ ਤੁਸੀਂ ਵੱਖ ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਉੱਤੇ ਉਪਲਬਧ ਹੈ, ਜਿੱਥੇ ਤੁਸੀਂ ਪਹੁੰਚ ਕਰਕੇ ਜਿੱਥੇ ਅਵੇਲੇਬਿਲਟੀ ਹੈਗੀ ਹੈ ਲੈ ਸਕਦੇ ਹੋ। ਇਸ ਤੋਂ ਇਲਾਵਾ PR 131, PR 126 ਦੇ ਬੀਜ ਵੀ ਜਿਹੜੇ ਉਪਲਬਧ ਹੈਗੇ, ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਜਾਂ PAU Ludhiana ਵਿਖੇ ਸੰਪਰਕ ਕਰਕੇ ਉੱਥੋਂ ਬੀਜ ਤੁਸੀਂ ਪ੍ਰਾਪਤ ਕਰ ਸਕਦੇ ਆ। ਅਤੇ ਬਾਸਮਤੀ, ਵੱਖ ਵੱਖ ਬਾਸਮਤੀਆਂ ਜਿਹੜੀਆਂ ਸਿਫਾਰਸ਼ ਨੇ PAU Ludhiana ਵੱਲੋਂ, ਉਹਦੀ ਤੁਸੀਂ ਬਿਜਾਈ ਲਵਾਈ ਕਰ ਸਕਦੇ ਆ। ਅਤੇ ਕਿਹੜੀ ਕਿਸਮ ਦੀ ਤੁਸੀਂ ਚੋਣ ਕਰ ਰਹੇ, ਕਿਰਪਾ ਕਰਕੇ ਕਿਸਾਨ ਵੀਰ ਜ਼ਰੂਰ ਜਾਣਕਾਰੀ ਸਾਂਝੀ ਕਰਨ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰਾਂ ਦਾ ਰੁਝਾਨ ਹੈ ਜਿਹੜਾ PR 126, PR 131 ਜਾਂ ਜਿਹੜਾ ਨਵਾਂ ਬੀਜ ਜਿਹੜਾ ਥੋੜ੍ਹਾ ਥੋੜ੍ਹਾ ਮਿਲਿਆ PR 132 ਅਤੇ PR 114, PR 122 ਦਾ ਜਿਹੜਾ ਹੈਗਾ ਝਾੜ ਕਾਫੀ ਹੈ। ਖਾਸ ਤੌਰ 'ਤੇ ਇਹਦੇ ਵਿੱਚ ਆਪਾਂ ਨੂੰ ਖਿਆਲ ਇਹ ਰੱਖਣਾ ਪੈਂਦਾ ਕਿ ਯੂਰੀਆ ਬਹੁਤ ਆਪਾਂ ਸੰਯਮ ਨਾਲ ਉਹਦੀ ਵਰਤੋਂ ਕਰਨੀ ਆ ਅਤੇ ਜ਼ਰੂਰਤ ਅਨੁਸਾਰ ਜਿਹੜੀ ਸਪਰੇਅ ਗੋਭ ਸਮੇਂ ਕਰਨੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।